ਮੁੱਖ ਮੰਤਰੀ ਕਹਿ ਰਹੇ 13-0, 0 ਉਹਨਾਂ ਨੂੰ ਮਿਲ ਰਹੀ ਹੈ, 13 ਭਾਰਤੀ ਜਨਤਾ ਪਾਰਟੀ ਨੂੰ ਮਿਲ ਰਹੀ ਹੈ। ਇਹ 4 ਤਰੀਕ ਨੂੰ ਰਿਜ਼ਲਟ ਦੇਖ ਲਿਓ। 4 ਤਰੀਕ ਪੰਜਾਬ ਦੇ ਲੋਕ ਉਸ ਦਾ ਹਿਸਾਬ ਲੈਣਗੇ ਔਰ ਉਸ ਦਾ ਜਵਾਬ ਵੀ ਦੇਣਗੇ।
ਕੰਪੇਨਿੰਗ 'ਚ ਜਾ ਰਹੇ ਹੋ, ਗਲੀ ਗਲੀ ਜਾ ਰਹੇ ਹੋ, ਕੰਪੇਨਿੰਗ ਕਰ ਰਹੇ ਹੋ, ਪਰ ਕਹਿੰਦੇ ਬੀਜੇਪੀ ਦਾ ਵਿਰੋਧ ਹੀ ਬਹੁਤ ਹੋ ਰਿਹਾ ਹੈ।
ਬਹੁਤ ਜ਼ੋਰ ਲਾਉਣ ਤੋਂ ਬਾਅਦ ਇੱਕ ਮਿਨਿਸਟਰ, ਦੋ ਐਮਐਲਏ, 6 ਹਲਕਾ ਇੰਚਾਰਜ, 6 ਤੋਂ 700 ਬੰਦਾ ਇਕੱਠਾ ਕਰ ਪਾਏ ਮੁੱਖ ਮੰਤਰੀ।
ਕਿੰਨੀਆਂ ਸੀਟਾਂ ਆਉਣਗੀਆਂ ਬੀਜੇਪੀ ਦੀਆਂ ਪੰਜਾਬ 'ਚ?
ਪੰਜਾਬ 'ਚ 13 ਦੀ 13, 13 ਦੀ।
ਮਾਨ ਸਾਹਿਬ ਵੀ ਕਹਿੰਦੇ ਸੀ 13 ਦੀਆਂ 13।
ਉਹ ਮੈਂ ਤਾਂ ਕਹਿ ਰਿਹਾ ਕਿ 4 ਤਰੀਕ ਰਿਜ਼ਲਟ ਪਤਾ ਲੱਗ ਹੀ ਜਾਣਾ। ਕਿਸਾਨ ਸਾਡੇ ਅੰਨਦਾਤਾ ਹੈ ਸਾਡੇ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਪਰ ਜਿਹੜੇ ਅੱਜ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਅੱਜ ਬੀਜੇਪੀ ਦਾ ਵਿਰੋਧ ਕਰ ਰਹੇ ਆ ਨਾ, ਉਹ ਪੋਲੀਟੀਕਲ ਪਾਰਟੀਆਂ ਦੇ ਸੈਂਟਰ ਹੈ। ਪਰ ਜਿਹੜੇ ਅੱਜ ਕਿਸਾਨ ਹੈ, ਇਹਨਾਂ ਨੂੰ ਮੈਂ ਕਿਸਾਨ ਨਹੀਂ ਮੰਨਦਾ, ਇਹ ਲੋਕ ਦਲਿਤ ਵਿਰੋਧੀ ਹੈ।
ਕੀ ਲੱਗਦਾ, ਤੁਸੀਂ ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ, ਹੁਣ ਬੀਜੇਪੀ 'ਚ ਆਏ ਹੋ, ਕੀ ਅੰਤਰ ਲੱਗਦਾ?
ਬਹੁਤ ਬਦਲਾਵ ਦੇ ਰੂਪ ਦੇ ਵਿੱਚ ਲੋਕ ਅੱਜ ਸਾਰੇ ਪਿਆਰ ਕਰ ਰਹੇ ਆ ਭਾਜਪਾ ਦੇ ਨਾਲ, ਨਰਿੰਦਰ ਮੋਦੀ ਦੀਆਂ ਨੀਤੀਆਂ ਨੂੰ, ਜੋ ਦੇਸ਼ 'ਚ ਉਹਨਾਂ ਨੇ ਕੀਤਾ, ਜੋ ਉਹਨਾਂ ਦੀ ਕ੍ਰਾਂਤੀ ਹੈ, ਜੋ ਉਹਨਾਂ ਨੇ ਕੰਮ ਕੀਤਾ, ਅੱਜ ਉਸ ਦਾ ਨਤੀਜਾ। ਅੱਜ ਲੋਕ ਉਹ ਲੋਕ ਆ ਰਹੇ ਆ ਜਿਹੜੇ ਤਿੰਨ ਤਿੰਨ ਵਾਰ ਦੇ ਕਾਉਂਸਲਰ, ਦੋ ਦੋ ਟਰਮਾਂ ਦੇ ਵਿੱਚ ਇਲੈਕਸ਼ਨ ਲੜਿਆ, ਫਿਰ ਵੀ ਇਹ ਲੋਕ ਵੀ ਆਮ ਆਦਮੀ ਚਲੇ ਗਏ ਸੀ ਕਿ ਸ਼ਾਇਦ ਆਮ ਆਦਮੀ ਇੱਕ ਦੇਸ਼ ਦੇ ਵਿੱਚ ਐਸੀ ਪਾਰਟੀ ਹੈ ਜੋ ਕਹਿ ਰਹੀ ਹੈ ਕਰਕੇ ਦਿਖਾਏਗੀ। ਪਰ ਅੱਜ ਉਹਨਾਂ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ। ਅੱਜ ਉਹ ਲੋਕ ਜੋ ਆਪਣੀ ਅੱਖੀਂ ਦੇਖਿਆ ਜਿਨ੍ਹਾਂ ਨੇ, ਅੱਜ ਇਸ ਕਰਕੇ ਉਹ ਭਾਜਪਾ 'ਚ ਆ ਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਇੱਕ ਜਿਹੜੀ ਕੰਪਨੀ ਦੇ ਨਾਮ ਦਾ ਲਾਂਚ ਇੱਕ ਲੋਗੋ ਲੱਗਿਆ, ਉਹ ਕੋਈ ਵੀ ਸਰਕਾਰ ਨਹੀਂ ਹੈ। ਅੱਜ ਉਹ ਕੰਪਨੀ ਆਪਣਾ ਬ੍ਰਾਂਡ ਵੇਚ ਰਹੀ ਹੈ। ਇਸ ਕਰਕੇ ਇਹ ਲੋਕ ਜਿਹੜੇ ਸਾਡੇ ਪਰਿਵਾਰ 'ਚ ਅੱਜ ਆਏ ਆ, ਇਹਨਾਂ ਦਾ ਸਵਾਗਤ ਹੈ ਔਰ ਜਲੰਧਰ ਦੀ ਜਿਹੜੀ ਲੋਕ ਸਭਾ ਟਿਕਟ ਹੈ, ਉਸ ਦੀ ਜਿੱਤ ਦਾ ਜਿਹੜਾ ਮਾਰਜਨ ਹੈ, ਹੋਰ ਅੱਗੇ ਜ਼ਿਆਦਾ ਵਧੇਗਾ।
ਪਰ ਮਾਨ ਸਾਹਿਬ ਕਹਿੰਦੇ ਐਤਕੀ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਲੈ ਕੇ ਜਾਊਗੀ, 13-0 ਹੋਊਗਾ।
ਨਹੀਂ।
ਹੋਰ ਕੋਈ ਨਹੀਂ।
ਮੁੱਖ ਮੰਤਰੀ ਕਹਿ ਰਹੇ 13-0, 0 ਉਹਨਾਂ ਨੂੰ ਮਿਲ ਰਹੀ ਹੈ, 13 ਭਾਰਤੀ ਜਨਤਾ ਪਾਰਟੀ ਨੂੰ ਮਿਲ ਰਹੀ ਹੈ। ਇਹ 4 ਤਰੀਕ ਨੂੰ ਰਿਜ਼ਲਟ ਦੇਖ ਲਿਓ। ਇਸ ਵਾਰ ਮੁੱਖ ਮੰਤਰੀ ਸਾਹਿਬ ਨੇ ਜੋ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ, 4 ਤਰੀਕ ਪੰਜਾਬ ਦੇ ਲੋਕ ਉਸ ਦਾ ਹਿਸਾਬ ਲੈਣਗੇ ਔਰ ਉਸ ਦਾ ਜਵਾਬ ਵੀ ਦੇਣਗੇ।
ਪਰ ਤੁਸੀਂ ਕੰਪੇਨਿੰਗ 'ਚ ਜਾ ਰਹੇ ਹੋ, ਗਲੀ ਗਲੀ ਜਾ ਰਹੇ ਹੋ, ਕੰਪੇਨਿੰਗ ਕਰ ਰਹੇ ਹੋ, ਪਰ ਕਹਿੰਦੇ ਬੀਜੇਪੀ ਦਾ ਵਿਰੋਧ ਹੀ ਬਹੁਤ ਹੋ ਰਿਹਾ ਹੈ।
ਤੁਸੀਂ ਮੇਰੀ ਫੇਸਬੁੱਕ ਮਾਧਿਅਮ ਨਾਲ ਮੈਨੂੰ ਚੈੱਕ ਕਰ ਸਕਦੇ ਹੋ, ਦੇਖੋ ਜਾ ਕੇ। ਬੀਜੇਪੀ ਨੂੰ ਜਦੋਂ ਵੀ ਸੁਸ਼ੀਲ ਕੁਮਾਰ ਰਿੰਕੂ ਸਾਡੇ ਜਿਹੜੇ ਕੈਂਡੀਡੇਟ ਹੈ, ਜਦ ਵੀ ਜਿਸ ਹਲਕੇ 'ਚ ਜਾ ਰਹੇ, ਜਿਸ ਵੀ ਵਾਰਡ 'ਚ ਜਾ ਰਹੇ ਆ, ਜਿਸ ਵੀ ਜਗ੍ਹਾ 'ਚ ਜਾ ਰਹੇ ਆ, ਲੋਕ ਗਲੇ ਲਗਾ ਰਹੇ ਆ, ਮਾਤਾ ਗਲੇ ਲਗਾ ਰਹੀਆਂ, ਭੈਣਾਂ ਆਪਣੇ ਭਰਾ ਦਾ ਸਵਾਗਤ ਕਰ ਰਹੀਆਂ। ਹਜ਼ਾਰਾਂ ਲੋਕ ਅੱਜ ਉਸ ਰੈਲੀਆਂ ਦੇ ਵਿੱਚ, ਜਿਹੜੀ ਇੱਕ ਛੋਟੀ ਜਿਹੀ ਮੀਟਿੰਗ ਦੇ ਰੂਪ ਦੇ ਵਿੱਚ ਰੈਲੀਆਂ ਦੇ ਰੂਪ 'ਚ ਤਿਆਰ ਹੋ ਰਹੀ ਹੈ। ਇਹ ਕਿੱਥੇ ਦੀ ਗੱਲਾਂ ਕਰਦੇ ਆ ਤੁਸੀਂ? 2-3 ਦਿਨ ਪਹਿਲੇ ਜਲੰਧਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਆਏ ਸੀ ਰੋਡ ਸ਼ੋਅ ਕਰਨ ਦੇ ਲਈ। 400 ਮੀਟਰ ਦਾ, 400 ਮੀਟਰ ਦਾ ਮੁੱਖ ਮੰਤਰੀ ਸ਼ੋਅ ਕਰ ਰਿਹਾ ਰੋਡ ਸ਼ੋਅ। ਉੱਥੇ ਵੀ ਬਹੁਤ ਬੁਰੀ ਜਲੰਧਰ ਦੇ ਲੋਕਾਂ ਨੇ ਨਸੀਹਤ ਦੇ ਕੇ ਭੇਜਿਆ। ਕਮ ਸੇ ਕਮ ਵੀ ਬਹੁਤ ਜ਼ੋਰ ਲਾਉਣ ਤੋਂ ਬਾਅਦ ਇੱਕ ਮਿਨਿਸਟਰ, ਦੋ ਐਮਐਲਏ, 6 ਹਲਕਾ ਇੰਚਾਰਜ, 6 ਤੋਂ 700 ਬੰਦਾ ਇਕੱਠਾ ਕਰ ਪਾਏ ਮੁੱਖ ਮੰਤਰੀ। ਅਗਰ ਜੇ ਅਸਲੀਅਤ ਹੈ ਮੁੱਖ ਮੰਤਰੀ ਦਾ, ਪੂਰੀ ਵੀਡੀਓ ਪੰਜਾਬ ਦੇ ਲੋਕਾਂ ਚ ਚਲਾਨ। ਵੀਡੀਓ ਕਿਹੜੀ ਚੱਲ ਰਹੀ ਹੈ? ਸਿਰਫ ਜਿਹੜੀ ਸੀਐਮ ਦੇ ਕੈਮਰੇ ਦੀ ਗੱਡੀ ਦੀ ਵੀਡੀਓ ਚੱਲ ਰਹੀ ਹੈ। ਅਗਰ ਆਸ-ਪਾਸ ਦੇ ਤੁਸੀਂ ਲੋਕ ਦੇਖੋਗੇ, ਲੋਕਾਂ ਨੇ ਸਵਾਗਤ ਨਹੀਂ ਕੀਤਾ ਮੁੱਖ ਮੰਤਰੀ ਦਾ, ਲੋਕਾਂ ਨੇ ਕਿਸੇ ਤਰੀਕੇ ਦਾ ਕੋਈ ਹੰਗਾਰਾ ਨਹੀਂ ਭਰਿਆ। ਇੱਥੋਂ ਪਤਾ ਲੱਗਦਾ ਹੈ ਕਿ ਇਹ ਲੋਕਾਂ ਦੇ ਜਾਣ ਦੀ ਤਿਆਰੀ ਹੈ ਔਰ ਭਾਰਤੀ ਜਨਤਾ ਪਾਰਟੀ ਆਉਣ ਦੀ ਤਿਆਰੀ ਹੈ।
ਸ਼ੀਤਲ ਜੀ, ਕਿੰਨੀਆਂ ਸੀਟਾਂ ਆਉਣਗੀਆਂ ਬੀਜੇਪੀ ਦੀਆਂ ਪੰਜਾਬ 'ਚ?
ਪੰਜਾਬ 'ਚ 13 ਦੀ 13, 13 ਦੀਆਂ 13।
ਇਹ ਤਾਂ ਮਾਨ ਸਾਹਿਬ ਵੀ ਕਹਿੰਦੇ ਅਸੀਂ 13 ਦੀਆਂ 13 ਸੀਟਾਂ ਲਵਾਂਗੇ।
ਉਹ ਮੈਂ ਤਾਂ ਕਹਿ ਰਿਹਾ ਕਿ 4 ਤਰੀਕ ਰਿਜ਼ਲਟ ਪਤਾ ਲੱਗ ਹੀ ਜਾਣਾ। ਇਹ ਜੇ 13 ਸੀਟਾਂ ਨਾ ਆਉਂਦੀਆਂ ਹੋਣ, ਇਹ ਲੋਕ ਕਿਉਂ ਆਉਣਗੇ? ਜਿਹੜੇ ਲੋਕ ਅੱਜ ਐਡੀਆਂ ਐਡੀਆਂ ਜ਼ਿੰਮੇਵਾਰੀਆਂ ਲੀਗਲ ਐਡਵਾਈਸ ਦੇ ਉੱਤੇ ਐਡਵਾਈਜ਼ਰ ਤੌਰ ਤੇ ਕੰਮ ਕਰ ਰਿਹਾ, ਕੋਈ ਕੌਂਸਲਰ ਦੇ ਤੌਰ ਤੇ ਕਰ ਰਿਹਾ, ਕੱਲ੍ਹ ਇੱਕ ਕੌਂਸਲਰ ਦੇ ਕੈਂਡੀਡੇਟ ਸੀ, ਇਹ ਲੋਕ ਕਿਉਂ ਆ ਰਹੇ ਆ? ਕਿ ਕੌਣ ਲੈ ਕੇ ਆ ਰਿਹਾ? ਕੋਈ ਦਬਾਅ ਥੋੜ੍ਹੀ ਇਹਨਾਂ ਦੇ। ਇਹ ਲੋਕ ਆਪਣੀ ਮਰਜ਼ੀ ਨਾਲ ਆ ਰਹੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੰਮ ਦੇਖ ਕੇ ਆ ਰਹੇ ਆ। ਅੱਜ ਨਵਾਂ ਪੰਜਾਬ, ਇੱਕ ਐਸਾ ਪੰਜਾਬ ਬਣਾਉਣ ਦੀ ਸੋਚ ਹੈ ਜੋ ਪ੍ਰਧਾਨ ਮੰਤਰੀ ਦੀ, ਅਗਰ ਅਸੀਂ ਉਸ ਤੇ ਸੋਚ ਦੇ ਨਾਲ ਚੱਲਾਂਗੇ, ਮੈਨੂੰ ਲੱਗਦਾ ਜਿਹੜਾ ਸਾਡੇ ਪੰਜਾਬ ਦਾ ਜਿਹੜਾ ਭਵਿੱਖ ਆ ਬਹੁਤ ਵਧੀਆ ਹੋਏਗਾ।
ਤੁਸੀਂ ਕਹਿੰਦੇ 13 ਦੀਆਂ 13 ਸੀਟਾਂ ਜਿੱਤੋਗੇ, ਪਰ ਕਿਸਾਨ ਕਹਿੰਦੇ ਥਾਂ ਥਾਂ ਜਿੱਥੇ ਜਿੱਥੇ ਬੀਜੇਪੀ ਜਾਏਗੀ ਉੱਥੇ ਵਿਰੋਧ ਹੋਏਗਾ।
ਕਿਸਾਨ ਸਾਡੇ ਅੰਨਦਾਤਾ ਹੈ ਸਾਡੇ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਪਰ ਜਿਹੜੇ ਅੱਜ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਅੱਜ ਬੀਜੇਪੀ ਦਾ ਵਿਰੋਧ ਕਰ ਰਹੇ ਆ ਨਾ, ਉਹ ਪੋਲੀਟੀਕਲ ਪਾਰਟੀਆਂ ਦੇ ਸੈਂਟਰ ਹੈ। ਕਿਸਾਨ ਅੰਦੋਲਨ ਉਹ ਸੀ ਜਿਹੜਾ ਉੱਥੇ ਲੱਗਿਆ ਸੀ ਸ਼ੰਭੂ ਬੈਰੀਅਲ ਦੇ, ਉਹ ਕਿਸਾਨ ਸੀ, ਪਰ ਉਹਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੰਨਿਆ, ਤਿੰਨ ਕਾਨੂੰਨ ਵਾਪਸ ਲਏ। ਪਰ ਜਿਹੜੇ ਅੱਜ ਕਿਸਾਨ ਹੈ, ਇਹਨਾਂ ਨੂੰ ਮੈਂ ਕਿਸਾਨ ਨਹੀਂ ਮੰਨਦਾ, ਇਹ ਲੋਕ ਦਲਿਤ ਵਿਰੋਧੀ ਹੈ। ਅੱਜ ਇੱਕ ਤੁਸੀਂ ਦੇਖਿਆ ਕਿ 3 ਦਿਨ ਪਹਿਲੇ ਸਾਡੇ ਕੈਂਡੀਡੇਟ ਅਗਰ ਨਕੋਦਰ ਦੀ ਧਰਤੀ ਤੇ ਜਾਂਦੇ ਆ, ਉਹਨਾਂ ਨੇ ਨਕੋਦਰ ਤੋਂ ਆਪਣੀ ਇਲੈਕਸ਼ਨ ਦੀ ਮੁਹਿੰਮ ਚਾਲੂ ਕੀਤੀ ਹੈ। ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਮਨ ਕਰਨ ਤੋਂ ਕੁਝ ਕਿਸਾਨ ਰੂਪ ਦੇ ਲੋਕਾਂ ਨੇ ਰੋਕਿਆ, ਪਰ ਦਲਿਤ ਕਦੀ ਬਰਦਾਸ਼ਤ ਨਹੀਂ ਕਰੇਗਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੂੰ ਕੋਈ ਨਮਨ ਕਰਨ ਤੋਂ ਰੋਕੇ। ਇਸ ਕਰਕੇ ਜਿਹੜੇ ਇੱਕ ਸਾਡੇ ਕਿਸਾਨ ਭਰਾ ਆ, ਅਸੀਂ ਉਹਨਾਂ ਨਾਲ ਹੈ। ਅੱਜ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ ਭਾਰਤੀ ਜਨਤਾ ਪਾਰਟੀ, ਪਰ ਜਿਹੜੇ ਲੋਕ ਕਿਸਾਨਾਂ ਦੇ ਰੂਪ 'ਚ ਕੰਮ ਕਰ ਰਹੇ ਆ, ਉਹਨਾਂ ਦੇ ਨਾਲ ਅਸੀਂ ਨਹੀਂ ਹੈ।
ਸੋ ਬਿਲਕੁਲ ਸ਼ੀਤਲ ਅੰਗੁਰਾਲ ਸੀਗੇ ਜਿਨ੍ਹਾਂ ਨੇ ਹੁਣੇ ਕੁਝ ਸਮਾਂ ਪਹਿਲਾਂ ਹੀ ਬੀਜੇਪੀ ਜੁਆਇਨ ਕੀਤੀ ਹੈ ਜਲੰਧਰ ਤੋਂ, ਜਿਹੜੇ ਕਿ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਸੀਗੇ। ਤੁਸੀਂ ਦੇਖ ਸਕਦੇ ਹੋ ਅੱਜ ਜਿਹੜੇ ਕਾਫੀ ਵੱਡੇ ਪੱਧਰ ਤੇ ਜਿਹੜੇ ਲੋਕ ਨੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਜਿਵੇਂ ਸੀਐਮ ਮਾਨ ਕਹਿੰਦੇ ਨੇ 13-0, ਅੱਜ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਵੱਲੋਂ ਜਿੱਤੀਆਂ ਜਾਣਗੀਆਂ। ਉਸੇ ਤਰ੍ਹਾਂ ਸ਼ੀਤਲ ਅੰਗੁਰਾਲ ਕਹਿੰਦੇ ਨੇ ਵੀ 13-0 ਨਹੀਂ, 0 ਆਏਗੀ, 0 ਸੀਟ, 0 ਸੀਟਾਂ ਤੋਂ ਜਿੱਤ ਹੋਊਗੀ, ਕੋਈ ਸੀਟ ਮਤਲਬ ਨਹੀਂ ਆਊਗੀ ਆਮ ਆਦਮੀ ਪਾਰਟੀ ਦੀ। 13 ਦੀਆਂ 13 ਕਹਿੰਦੇ ਬੀਜੇਪੀ ਵੱਲੋਂ ਜਿੱਤੀਆਂ ਜਾਣਗੀਆਂ। ਪਰ ਇਹ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। 1 ਜੂਨ ਨੂੰ VOTING ਹੋਏਗੀ, 4 ਨੂੰ ਰਿਜ਼ਲਟ ਆਊਗਾ, ਦੇਖਾਂਗੇ ਕਿੰਨੀਆਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਆਉਂਦੀਆਂ ਨੇ, ਕਿੰਨੀਆਂ ਬੀਜੇਪੀ ਦੀਆਂ, ਕਿੰਨੀਆਂ ਕਾਂਗਰਸ ਦੀਆਂ। ਜੁੜੇ ਰਹੋ Summer News ਦੇ ਨਾਲ, ਲੋਕ ਸਭਾ ਚੋਣਾਂ ਨੂੰ ਲੈ ਕੇ ਕੱਲੀ ਕੱਲੀ ਅਪਡੇਟ ਤੁਹਾਡੇ ਤੱਕ ਪਹੁੰਚਾਵਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਠਾੜੂ, The Summer News, Chandigarh.